ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੇਖੋ ਬਈ, ਸਾਡੇ ਤੇ ਫੇਰ ਬਹੁਤ ਜ਼ਿਆਦਾ ਮੀਂਹ, ਬਹੁਤ ਜ਼ਿਆਦਾ। ਕੱਲ੍ਹ ਵੀ ਪਿਆ, ਰਾਤ ਵੀ, ਤੇ ਜਦੋਂ ਬਸ ਥੋੜ੍ਹੀ ਜਿਹੀ ਗਰਮੀ ਹੁੰਦੀ ਉਦੋਂ ਹੀ ਬਾਰਿਸ਼ ਆ ਜਾਂਦੀ। ਬਹੁਤ ਬਿਜਲੀ ਲਿਸ਼ਕਦੀ ਆ। ਮੈਂ ਕਿਹਾ ਤੁਹਾਨੂੰ ਵੀ ਦਿਖਾਉਂਦੇ ਆ ਬਾਹਰ ਦਾ ਵਿਊ। ਦੇਖੋ, ਬਹੁਤ ਹੀ ਜ਼ਿਆਦਾ ਮੀਂਹ ਆ, ਸਾਹਮਣੇ ਕੁਛ ਨਹੀਂ ਦਿਸ ਰਿਹਾ। ਹੁਣ ਮਾੜਾ ਜਿਹਾ ਸਲੋ ਹੋਇਆ, ਥੋੜ੍ਹਾ ਜਿਹਾ ਘਟਿਆ, ਰੁਕਿਆ। ਬਹੁਤ ਜ਼ਿਆਦਾ ਸੀਗਾ ਉਦੋਂ ਮੈਂ ਵੀਡੀਓ ਬਣਾ ਨਹੀਂ ਸਕੀ, Viraaj ਚੱਕਿਆ ਹੋਇਆ ਸੀ ਮੇਰੇ ਕੋਲੇ। ਹੁਣ ਆਪਾਂ Viraaj ਤੇ ਕਰ ਦਈਏ ਮਾਲਿਸ਼, ਕਾਹਲਾ ਪੈਂਦਾ ਵਾ। ਸਵਿਮਿੰਗ ਪੂਲ ਆਪਣਾ ਹੋਈ ਚੱਲਿਆ ਤਿਆਰ। ਬਿਜਲੀ ਦੇਖੋ ਲਿਸ਼ਕਦੀ। ਦੇਖੋ ਕਿੰਨਾ ਜ਼ਿਆਦਾ ਹਨੇਰ ਘੁੱਪ ਆ, ਬਾਹਰ ਕੁਛ ਨਹੀਂ ਦਿਸਦਾ। ਹੁਣ ਆਪਾਂ ਲਾਈਟ ਲਾਵਾਂਗੇ ਤਾਂ ਫਿਰ ਕੁਛ ਦਿਸੂਗਾ। ਹਾਂ, ਕਿੰਨਾ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ ਮੀਂਹ ਆ। ਹੁਣ ਆਪਾਂ Viraaj ਦੇ ਵਾਸਤੇ ਘਿਓ ਗਰਮ ਕਰ ਲਈਏ, ਕਿਉਂਕਿ ਆਪਾਂ Viraaj ਦੇ ਘਿਓ ਦੀ ਮਾਲਿਸ਼ ਕਰਾਂਗੇ। ਮੈਟ ਵਿਛਾ ਕੇ ਆਪਾਂ ਲਾ ਦਈਏ ਸ਼ੀਸ਼ੀਆਂ, ਸ਼ੀਸ਼ੀਆਂ ਬੋਲ ਹੋਈਆਂ। Viraaj ਦੇ ਘਿਓ ਦੀ ਮਾਲਿਸ਼ ਕਰਾਂਗੇ ਆਪਾਂ। ਚਲੋ ਠੀਕ ਆ ਜੀ, ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਆਪਾਂ। ਨਾਲੇ ਹੁਣ ਆਪਾਂ Viraaj ਦੇ ਮਾਲਿਸ਼ ਕਰਕੇ ਉਹਨੂੰ ਅੱਧੇ ਘੰਟੇ ਵਾਸਤੇ ਛੱਡ ਦਾਂਗੇ, ਇੱਦਾਂ ਹੀ ਖੇਡੂਗਾ। ਫਿਰ ਉਹ ਤੋਂ ਬਾਅਦ ਆਪਾਂ ਉਹਨੂੰ ਨਵਾਵਾਂਗੇ। ਹਾਂਜੀ, ਇਹ ਵੀ ਇਹ ਵੀ ਕਿਹਨੂੰ ਦੇਖਣ ਆਇਆ? ਬੇਬੀ ਨੂੰ ਦੇਖਣ ਆਇਆ ਵੀ ਹੈ? ਅਵੀ, ਅਵੀ, ਦੱਸੋ ਦੱਸੋ। ਦੇਖੋ ਵੀ ਆਪਣੇ ਕਿਊਟ ਜਿਹੀ ਗੁੜੀਆ ਫੇਰ ਆਈ ਅੱਜ ਆਪਣੇ Viraaj ਨੂੰ ਮਿਲਣ, ਦੇਖਣ ਤੇ, ਪਰ ਉਹ ਹਜੇ ਆਪਦੀ ਮਸਤੀ 'ਚ ਲੱਗੇ ਹੋਏ ਆ। ਰਣਵੀਰ ਚਾ
ਅਵੀ,
ਅਵੀ,
ਕੈਮਰੇ ਵੱਲ ਦੇਖ, ਐਂ ਕਰੋ।
ਅਵੀ। ਹਾਂ, ਪਹਿਲਾਂ ਵੀ ਆਪਾਂ ਅਵੀ ਦੀ ਵੀਡੀਓ ਪਾਈ ਸੀਗੀ, ਸਾਰਿਆਂ ਨੇ ਤੁਸੀਂ ਦੇਖੀ ਆ।
ਅਵੀ,
ਕਰੋ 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 ਕਰੋ। ਹੂੰ ਲੈ ਬਈ, ਅਵੀ ਨੂੰ ਤਾਂ ਗੁੱਸਾ ਆ ਗਿਆ। ਬੇਬੀ ਨਹੀਂ ਚੱਕਣਾ, ਬੇਬੀ ਨਹੀਂ ਚੱਕਣਾ। ਹੂੰ, Viraaj ਆਪਣਾ ਸੁੱਤਾ ਪਿਆ, Viraaj ਸੁੱਤਾ ਪਿਆ ਆਪਣਾ।
ਸਿੱਧਾ ਨਾ।
ਹਾਂ, ਹਾਂਜੀ, ਤੁਸੀਂ ਚੀਜ਼ੀ ਨਹੀਂ ਖਾਣੀ?
ਹਾਂਜੀ, ਬਹੁਤ ਸ਼ਰਾਰਤੀ ਆ ਅਵੀ, ਸ਼ਰਾਰਤੀ ਬੱਚਾ।
ਚੱਲ ਬੇਬੀ ਨੂੰ ਖਾ ਕਰ।
ਬੇਬੀ ਨੂੰ ਹਾਂ ਕਰੋ, ਹਾਂ ਕਰੋ ਬੇਬੀ ਨੂੰ। ਫਿਰ ਉਹਨੇ ਗੁੱਸੇ ਹੋ ਜਾਣਾ ਵੀ ਦੀਦੀ ਨੇ ਮੈਨੂੰ ਹਾਂ ਹੀ ਨਹੀਂ ਕੀਤੀ ਹੈ। ਗੁੱਸੇ ਹੋ ਜਾਣਾ ਵੀ ਮੈਨੂੰ ਹਾਂ ਨਹੀਂ ਕੀਤੀ ਦੀਦੀ ਨੇ।
ਹੂੰ ਹੂੰ
ਬੋਲੋ।
ਹੂੰ ਚੀਚੀ ਚੀਚੀ ਲੈਣੀ ਆ।
ਵਾਓ,
ਫਿਰ ਫਿਰ ਕਿੱਥੇ? ਮਾਸੀ ਨੂੰ ਪੁੱਛ, ਮਾਸੀ ਨੂੰ ਪੁੱਛ।
ਮੌਸਮ ਠੰਡਾ ਵੀ ਆ, ਬਾਹਰ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਹੂੰ ਬੇਬੀ ਨਾਲ, ਬੇਬੀ ਨਾਲ ਹਾਂ ਕਰੋ, ਬੇਬੀ ਨਾਲ ਹਾਂ ਕਰੋ। ਫਿਰ ਬੇਬੀ ਨੇ ਗੁੱਸੇ ਹੋ ਜਾਣਾ।
ਅਮ, ਆ ਜਾਂਦੇ ਦਸ ਕੁ ਮਿੰਟਾਂ ਤੱਕ।
ਛਾਲਾਂ ਮਾਰੀ ਤੇ।
ਕਿੰਨੇ ਵਜੇ ਤੁਰਨਾ ਤੁਸੀਂ?
ਓਏ ਓਏ ਅਭੀ ਡਿੱਗ ਜਾਓਗੇ ਬੇਟੇ, ਡਿੱਗ ਜੂੰਗੀ।
ਹਾਂ, ਠੀਕ, ਚਲ ਆ ਜਾਂਦੇ।
ਨੋ, ਲੈ ਉਹ ਵੀ ਕਰਦਾ ਰੀਸ ਨਾਲ।
ਠੀਕ।
ਬੱਚੇ ਵੇਖ ਲਓ ਹਨਾ। ਸਮੈਲ ਲੈ ਰਹੇ ਹੋ ਬੇਟੇ? ਇਹ ਤੇ ਨਕਲੀ ਆ, ਅਸਲੀ ਦੇ ਉਹ ਬਾਹਰ ਆ।
ਹਮ
ਚਲੋ ਬੇਬੀ ਨੂੰ ਹਾਂ ਕਰ ਦੋ, ਬੇਬੀ ਨੂੰ ਹਾਂ ਕਰੋ।
ਹਮ
ਹਾਂ ਆਕੋ, ਬੇਬੀ ਨੂੰ ਹਾਂ ਕਰੋ।
ਹਮ ਹਮ ਕਰ।
ਕਰੋ ਬੇਬੀ ਨੂੰ ਹਾਂ। ਆ ਬਈ ਬੜੇ ਸਿਆਣੇ ਆ। ਆਜੋ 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 ਆਜੋ। ਕਾਕਾ ਕਾਕਾ ਕਿੱਥੇ? ਕਾਕਾ ਕਿੱਥੇ? ਕਾਕਾ ਕਾਕਾ ਕਿੱਥੇ ਆ? ਕਿੱਥੇ ਕਾਕਾ ਹੈ? ਕਿਵੇਂ ਕਹਿੰਦਾ ਸੀ? ਨਾਨੀ, ਨਾਨੀ ਕਿੱਥੇ ਆ? ਰਣਵੀਰ, ਨਾਨੀ ਕਿੱਥੇ ਆ?
ਹੁਣ ਇੱਧਰ ਕਹੀ ਜਾਂਦੀ ਹੈ।
ਕਿੱਥੇ ਨਾਨੀ? ਨਾਨੀ, ਮਾਛੀ ਕਿੱਥੇ? ਮਾਛੀ, ਮਾਛੀ। ਹਜੇ ਕੋਈ ਸਮਝ ਨਹੀਂ ਆਉਂਦੀ ਕੀ ਬੋਲ ਰਿਹਾ। ਹਾਂ,
ਹੈਲੋ।
ਬੇਬੀ ਨੂੰ ਹੈਲੋ ਕਰੋ, ਕਰੋ ਹੈਲੋ, ਕਰੋ ਹੈਲੋ ਬੇਬੀ ਨੂੰ। ਹਾਂ ਕਰੋ, ਕਰੋ। ਹਾਂਜੀ,
ਕਰ ਦੋ ਹੈਲੋ, ਹੈਲੋ ਕਰ ਦੋ।
ਇਹ ਇਹ ਨਾ ਜਦੋਂ ਪਹਿਲਾਂ ਆਪਣੇ ਘਰੇ ਆਉਂਦਾ ਹੁੰਦਾ ਸੀਗਾ ਬਹੁਤ ਰੋਂਦਾ ਹੁੰਦਾ ਸੀ, ਹੁਣ ਇਹ ਗੁੱਡ ਬੇਬੀ ਬਣ ਗਿਆ ਹਨਾ, ਬਹੁਤ ਸਿਆਣਾ ਬੱਚਾ ਬਣ ਗਿਆ।
ਅਭੀ ਹੈਲੋ ਕਰ ਦੋ ਵੀਰੇ ਨੂੰ।
ਵੀਰੇ ਨੂੰ ਹੈਲੋ ਕਰੋ। ਆਜੋ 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 ਆਜੋ।
ਬੇਬੀ ਹੈਂਡ ਫੜੋ, ਬੇਬੀ ਬੇਬੀ ਦਾ ਹੈਂਡ ਫੜੋ। ਹੈਂਡ ਫੜ ਕੇ ਹੈਂਡਸ਼ੇਕ ਕਰੋ, ਹੈਂਡਸ਼ੇਕ ਬੇਬੀ ਨਾਲ, ਬੇਬੀ ਨਾਲ ਹੈਂਡਸ਼ੇਕ।
ਨਹੀਂ ਨਹੀਂ ਨਹੀਂ, ਹੁਣ ਨਹੀਂ, ਹੁਣ ਤੇ ਉਹਨੇ ਪੂਰੀ ਜਿਹੜੀਆਂ ਸ਼ਰਾਰਤਾਂ ਲੱਗੀਆਂ ਇੱਧਰ, ਉਹ ਵੇਖੋ ਇੱਧਰ। ਹੂੰ ਪੂਰਾ ਦੇਖ ਲਓ ਇਹਨਾਂ ਨੂੰ, ਬਿਲਕੁਲ ਵੀ ਇਹ ਓਪਰਾ ਨਹੀਂ ਕਰਦੇ ਆ ਕੇ ਹਨਾ। ਕਿੰਨਾ ਦਿਲ ਆਏ ਡਿੱਗ ਨਾ ਜਾਵੇ ਬੇਟੇ।
ਹਾਏ ਤੇ ਚਾਚੂ।